ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Nangal ਦੇ ਕਰੀਬੀ ਸ਼ਿਵਾਲਿਕ ਐਵਨਿਊ ਵਿਖੇ ਮੁੱਖ ਮਾਰਗ ਉੱਤੇ ਇੱਕ ਬੱਸ ਕਾਰ ਦੇ ਨਾਲ ਟਕਰਾ ਗਈ ਤੇ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ। ਭਾਵੇਂ ਇਸ ਹਾਦਸੇ ਦੇ ਵਿੱਚ ਕਿਸੇ ਨੂੰ ਸੱਟਾਂ ਨਹੀਂ ਲੱਗੀਆਂ, ਪਰ ਹਾਦਸਾ ਫਿਰ ਵੀ ਵੱਡਾ ਸੀ। ਮਿਲੀ ਜਾਣਕਾਰੀ ਦੇ ਮੁਤਾਬਿਕ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਬੱਸ ਬਾਬਾ ਬਾਲਕ ਨਾਥ ਤੋਂ ਦਿੱਲੀ ਵੱਲ ਨੂੰ ਜਾ ਰਹੀ ਸੀ, ਤਾਂ ਜਿਵੇਂ ਹੀ ਸ਼ਿਵਾਲਿਕ ਐਵਨਿਊ ਦੇ ਲਾਗੇ ਪਹੁੰਚੀ, ਇੱਕ ਕਾਰ ਦੇ ਨਾਲ ਟਕਰਾ ਗਈ। ਇਸ ਹਾਦਸੇ ਦੇ ਵਿੱਚ ਦੋਨੇ ਵਹੀਕਲਾਂ ਦਾ ਕਾਫੀ ਨੁਕਸਾਨ ਹੋਇਆ ਹੈ। ਫਿਲਹਾਲ ਸਥਾਨਕ ਵਸਨੀਕਾਂ ਦੀ ਮਦਦ ਦੇ ਨਾਲ ਯਾਤਰੀਆਂ ਨੂੰ ਫਸਟ ਏਡ ਵਗੈਰਾ ਦੇ ਦਿੱਤੀ ਗਈ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮੌਕੇ ਗੱਲਬਾਤ ਕਰਦੇ ਹੋਏ ਬੱਸ ਯਾਤਰੀਆਂ ਦਾ ਕੀ ਕਹਿਣਾ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਦੇ ਅੰਦਰ ਉਹ ਭਾਈ ਸਾਹਿਬ ਨੇ ਇੱਕਦਮ ਰੋਡ ਦੇ ਵਿੱਚ ਬ੍ਰੇਕ ਮਾਰ ਕੇ ਤੇ ਐਵੇਂ ਰਾਈਟ ਕੱਟ ਦਿੱਤੀ।
ਹਾਂਜੀ।
ਸਾਡੇ ਡਰਾਈਵਰ ਨੇ ਬਹੁਤ ਬਚਾਇਆ, ਉਹਨਾਂ ਨੂੰ ਵੀ ਬਚਾਇਆ, ਸਾਨੂੰ ਵੀ ਬਚਾਇਆ।
ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ ਤੁਸੀਂ?
ਅਸੀਂ ਬਾਬਾ ਬਾਲਕ ਨਾਥ ਬਾਬੇ ਤੋਂ ਆ ਰਹੇ ਮੱਥਾ ਟੇਕ ਕੇ, ਤੇ ਉਹ ਬਾਬੇ ਨੇ ਸਾਨੂੰ ਵੀ ਬਚਾ ਲਿਆ, ਉਹਨੂੰ ਵੀ ਬਚਾ ਲਿਆ ਜੀ।
ਐਕਸੀਡੈਂਟ ਕਿੱਥੇ ਹੋਇਆ ਤੁਹਾਡਾ?
ਅਸੀਂ ਇੰਨਾ ਜਾਣਦੇ ਕਿ ਸਾਡੇ ਵੀ ਕਿਸੇ ਬੰਦੇ ਦੇ ਨਹੀਂ ਲੱਗੀ, ਉਹ ਭਾਈ ਸਾਹਿਬ ਵੀ ਠੀਕ ਠਾਕ ਹੈ, ਪਰ ਗਲਤੀ ਉਹਨਾਂ ਦੀ ਸੀ ਤੇ ਉਹ ਮੰਨ ਵੀ ਗਏ। ਬਾਕੀ ਲੋਕਾਂ ਨੇ ਵੀ ਇੱਥੇ ਦੇਖਿਆ ਕਿ ਉਹਨਾਂ ਦੀ ਗਲਤੀ ਹੈ, ਸਾਡੇ ਡਰਾਈਵਰ ਨੇ ਕਿੰਨਾ ਬਚਾਇਆ। ਅਗਰ ਉਹ ਨਾ ਕੱਟਦਾ ਰਾਈਟ ਸਾਈਡ ਤਾਂ ਇਹ ਭਾਈ ਸਾਹਿਬ।
ਅੱਜ ਸ਼ਾਮ ਨੂੰ ਕਰੀਬ ਇੱਕ ਦਿੱਲੀ ਤੋਂ ਟੂਰਿਸਟ ਬੱਸ ਆਈ ਸੀ, ਜਿਹੜੀ ਬਾਬਾ ਬਾਲਕ ਨਾਥ ਜੀ ਤੋਂ ਮੱਥਾ ਟੇਕ ਕੇ ਸਵਾਰੀਆਂ ਆ ਰਹੀਆਂ ਸੀਗੀਆਂ, ਤੇ ਅੱਜ ਰਾਮਪੁਰ ਸਾਹਨੀ ਚੌਂਕ ਦੇ ਉੱਤੇ ਇੱਕ ਕਾਰ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ। ਸਾਰਿਆਂ ਦਾ ਜਾਨ ਮਾਲ ਦਾ ਕਿਸੇ ਦਾ ਨੁਕਸਾਨ ਨਹੀਂ ਹੋਇਆ, ਬਚਾਅ ਹੈਗਾ, ਸਿਰਫ ਗੱਡੀਆਂ ਦਾ ਨੁਕਸਾਨ ਹੈਗਾ। ਹੁਣ ਅਸੀਂ ਇਹਨਾਂ ਨੂੰ ਫੌਰੀ ਤੌਰ ਤੇ ਆ ਕੇ ਇਹਨਾਂ ਨੂੰ ਸਾਰਿਆਂ ਦਾ ਪਹਿਲਾਂ ਹਾਲ ਚਾਲ ਪੁੱਛਿਆ ਤੇ ਪੁੱਛਿਆ ਕਿਸੇ ਨੂੰ ਕੋਈ ਸੱਟ ਚੋਟ ਨਹੀਂ ਹੈ। ਸਾਰਿਆਂ ਨੇ ਦੱਸਿਆ ਕਿਸੇ ਨੂੰ ਕੋਈ ਸੱਟ ਚੋਟ ਨਹੀਂ ਲੱਗੀ। ਅਸੀਂ ਇਹਨਾਂ ਨੂੰ ਇਹ ਵੀ ਪੁੱਛਿਆ ਕਿ ਕੋਈ ਤੁਹਾਨੂੰ ਹੋਰ ਮਦਦ ਦੀ ਲੋੜ ਹੈ, ਅਸੀਂ ਇੱਥੇ ਮੰਦਿਰ ਖੁਲਵਾ ਦਿੰਦੇ ਆ, ਕਿਉਂਕਿ ਜਿੰਨੇ ਸ਼ਰਧਾਲੂ ਆਏ ਆ, ਬੱਚੇ ਆ, ਲੇਡੀਜ਼ ਹੈ, ਬਜ਼ੁਰਗ ਹੈ, ਇਹਨਾਂ ਦੇ ਨਾਲ ਇਹਨਾਂ ਨੂੰ ਫੌਰੀ ਤੌਰ ਤੇ ਇਹੀ ਮਦਦ ਦਿੱਤੀ ਕਿ ਇਹਨਾਂ ਨੂੰ ਮੰਦਿਰ ਖੁਲਵਾ ਕੇ ਅਸੀਂ ਉੱਥੇ ਇਹਨਾਂ ਨੂੰ ਚਾਹ ਪਾਣੀ ਦਾ ਪ੍ਰਬੰਧ ਕਰ ਦਿੰਦੇ ਆ ਜੀ। ਤੇ ਬਾਕੀ ਕੋਈ ਵੀ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਦੋਨੋਂ ਜਿਹੜੀਆਂ ਸਵਾਰੀਆਂ ਗੱਡੀ ਵਾਲਿਆਂ ਦੀਆਂ ਵੀ ਔਰ ਬੱਸ ਵਾਲੇ ਦੀਆਂ ਸਾਰੀਆਂ ਸੇਫ ਹੈ ਜੀ।
ਹਾਂਜੀ, ਕਿੱਥੋਂ ਆ ਰਹੇ ਸੀ?
ਸੁਰਜੀਤ ਸਿੰਘ।
ਇਹ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਨਾਲ, ਇਹਦੇ ਬਾਰੇ ਜਾਣਕਾਰੀ।
ਇਹ ਮੈਂ ਮਹਿਤਪੁਰੋਂ ਆ ਰਿਹਾ ਸੀ, ਮਤਲਬ ਵੀ ਪੈਟਰੋਲ ਵਾਲਾ ਭਰਵਾ ਕੇ ਗੱਡੀ ਜੀ। ਕੱਲ੍ਹ ਨੂੰ ਦਿੱਲੀ ਜਾਣਾ ਸੀ ਮੈਂ, ਤੇ ਮੈਂ ਕਿਹਾ ਅੱਜ ਭਰਵਾ ਲੈਂਦੇ ਹਾਂ। ਤੇ ਜਿਸ ਮੋੜ ਤੇ ਐਕਸੀਡੈਂਟ ਹੋਇਆ ਨਾ, ਉੱਥੋਂ ਮੈਂ ਰਾਈਟ ਹੋਣਾ ਸੀ। ਬਿਲਕੁਲ ਮੋੜ ਤੇ ਬੱਸ ਵਾਲੇ ਨੇ ਮਾਰਿਆ। ਰਾਈਟ ਦਾ ਇੰਡੀਕੇਟਰ ਦਿੱਤਾ ਤਾਂ ਦਸ ਵੀਹ ਦੀ ਸਪੀਡ ਹੋਣੀ, ਦਸ ਦੀ ਮੁਸ਼ਕਲ, ਕਿਉਂਕਿ ਰਾਈਟ ਜਾਣਾ ਮੈਂ। ਇਹਨ ਪਿੱਛੋਂ ਵੀ ਤੇ ਬ੍ਰੇਕ ਦੇ ਨਿਸ਼ਾਨ ਕਾਫੀ ਦੂਰ ਹੋ ਗਏ ਪਏ ਨੇ, ਬੱਸ ਤੇ ਕੰਟਰੋਲ ਨਹੀਂ ਹੋਈ, ਇੰਨੀ ਸਪੀਡ ਨਾਲ ਆਇਆ ਤੇ ਉਹ ਲਿਆ ਕੇ ਪਿੱਛੇ ਲਿਆ ਕੇ ਮਾਰੀ, ਕਾਫੀ ਤੇ ਕੰਧੇ ਤੇ ਲੱਗੀ ਆ ਥੋੜੀ ਜਿਹੀ ਮੇਰੇ। ਹੁਣ ਪਤਾ ਨਹੀਂ ਖੋਲ ਕੇ ਲੱਗੇ ਤਾਂ ਪਤਾ ਕੀ ਹੈ ਕੀ ਨਹੀਂ।
ਤੁਹਾਡਾ ਘਰ ਵੀ ਇੱਥੇ ਹੀ ਹੈ?
ਆ ਘਰ ਹੈ ਸ਼ਿਵਾਲਿਕ ਬਾਰਾਂ ਸੌ ਅਠਾਸੀ।
ਕੋਈ ਹੋਰ ਨੁਕਸਾਨ ਤਾਂ ਨਹੀਂ?
ਗੱਡੀ ਦਾ ਹੀ ਹੋਇਆ ਨੁਕਸਾਨ, ਪਾਸ ਤੇ ਥੋੜੀ ਲੱਗੀ ਹੈ, ਗੁੰਮ ਚੋਟ ਹੈ ਅੰਦਰ ਬਸ।
ਅੱਛਾ ਜੀ, ਵੈਸੇ ਠੀਕ ਹੈ ਸਾਰੇ?
ਹਾਂ, ਠੀਕ ਹੈ।